ਹੈਲੋ, ਕਿਵੇਂ ਹੋ ਸਾਰੇ? ਅੱਜ ਜਿਹੜੇ ਨਿਊਜ਼ ਸੁਣਦੇ ਆ, ਉਹਨਾਂ ਨੂੰ ਤਾਂ ਪਤਾ ਚੱਲ ਗਿਆ ਹੋਊਗਾ ਕਿੱਡਾ ਵੱਡਾ ਘਟਨਾਕ੍ਰਮ। ਗੁਆਂਢੀ ਦੇਸ਼ ਬੰਗਲਾਦੇਸ਼, ਉੱਥੇ ਸ਼ੇਖ ਹਸੀਨਾ ਦੀ ਸਰਕਾਰ ਦਾ ਤਖ਼ਤਾ ਪਲਟ, ਇੰਨਾ ਵੱਡਾ ਹਜੂਮ ਸੜਕਾਂ 'ਤੇ ਉਤਰਿਆ ਤੇ protest ਕਰ ਰਿਹਾ।
You wanna know was beginning of love. You look so high, but you can't see
ਔਰ ਦੇਖੋ, ਉੱਥੋਂ ਦੀ ਆਰਮੀ ਵੀ ਨਾਲ ਲੱਗੀ ਹੈ।
Just find it and take it.
ਕੋਈ ਕਿਸੇ ਨੂੰ ਟੈਰਰਿਸਟ ਕਹਿ ਹੀ ਨਹੀਂ ਰਿਹਾ, ਕੋਈ ਉਗਰਵਾਦੀ ਨਹੀਂ, ਕੋਈ ਕੁਛ ਨਹੀਂ।
Your only Choose it, don't lose it.
ਇੱਕ ਤਖ਼ਤਾ ਪਲਟ ਹੋ ਰਿਹਾ, ਪੂਰਾ ਦੇਸ਼ ਹੀ ਜਿਹੜੀ ਸਾਥ ਦੇ ਰਿਹਾ। ਜਿਹੜੇ ਬਾਕੀ ਦੇ ਲੋਕ ਹੈ, ਉਹ ਚਲੋ ਨਾ ਵੀ ਵਿੱਚ ਪਾਰਟੀਸਪੇਟ ਕਰ ਰਹੇ ਹੋਣਗੇ, ਉਹ ਘਰ ਦੇ ਅੰਦਰਾਂ 'ਚ ਬੈਠੇ ਆ, ਅਤੇ ਜਿਹੜੇ ਐਕਟਿਵ ਪਾਰਟੀਸਪੈਂਟ ਆ, ਉਹ ਸੜਕਾਂ 'ਤੇ ਉਤਰੇ ਆ। ਪੀ ਐਮ ਨੇ ਆਨਨ ਫਾਨਨ 'ਚ ਸ਼ੇਖ ਹਸੀਨਾ ਨੇ ਅਸਤੀਫਾ ਦਿੱਤਾ ਅਤੇ ਕੰਟਰੀ ਛੱਡ ਦਿੱਤੀ। ਕੰਟਰੀ 'ਚੋਂ ਕਿਹੜੇ ਪਹੁੰ ਕੰਟਰੀ ਪਹੁੰਚੀ? ਇੰਡੀਆ। ਅਤੇ ਇੰਡੀਆ ਵੀ ਕੀ ਕਰ ਸਕਦਾ? ਜੇ ਉਹਨੂੰ ਪੋਲੀਟੀਕਲ ਅਸਾਈਲਮ ਦਿੰਦਾ ਹੈ ਤੇ ਭਾਈ ਦੇਸ਼ ਦੇ ਬਾਕੀ ਜਿਹੜੇ ਉੱਥੇ ਰਹਿੰਦੇ ਹਿੰਦੂ ਵਸ ਜਾਣੇ ਆ, ਅਤੇ ਜੇ ਹਿੰਦੂਆਂ ਨੂੰ ਬਚਾਉਣ ਲਈ ਉਹਨੂੰ ਨਹੀਂ ਅਸਾਈਲਮ ਦਿੰਦਾ, ਤਾਂ ਵੀ ਕੋਈ ਸਿਚੁਏਸ਼ਨ ਸਮਝ ਨਹੀਂ ਆ ਰਹੀ। ਚਲੋ ਲੰਡਨ ਜਾਣ ਦੀ ਗੱਲ ਹੋ ਰਹੀ ਹੈ ਜਾਂ ਉਹਨਾਂ ਦੇ ਫੂਅਲ ਫਿਊਲ ਪਾਇਆ ਜਾ ਰਿਹਾ ਉਹਨਾਂ ਦੇ ਪਲੇਨ 'ਚ, ਕੁਛ ਨਾ ਕੁਛ ਉਹਨਾਂ ਦੇ ਜਿਹੜਾ ਪਲੇਨ ਆ ਉਹ 'ਚ ਫਿਊਲ ਪਾਇਆ ਜਾ ਰਿਹਾ। ਹੁਣ ਕਦੀ ਤਾਂ ਗੱਲ ਹੋ ਰਹੀ ਹੈ ਕਿ ਉਹ ਲੰਡਨ ਜਾ ਰਹੇ ਆ, ਰਾਤ ਦੇ ਇੱਕ ਵਜੇ ਜਾ ਰਹੇ ਆ, ਜਾਂ ਉਹ ਇੰਡੀਆ ਦੇ ਵਿੱਚ ਹੀ ਰਹਿਣਗੇ, ਉਹਨਾਂ ਦੀ ਬੇਟੀ ਇੱਥੇ ਹੈ। ਮਤਲਬ ਗੱਲ ਕੁਛ ਕਲੀਅਰ ਨਹੀਂ ਹੋ ਰਹੀ। ਦੇਸ਼ ਨੂੰ ਕਈ ਜਗ੍ਹਾ ਤੋਂ ਖਤਰਾ ਅਤੇ ਇੱਕ ਜਗ੍ਹਾ ਹੋਰ ਹੋ ਗਈ। ਬੰਗਲਾਦੇਸ਼ ਵਾਲੀ ਸਾਈਡ ਤੋਂ ਸੇਫ ਸੀ। ਮੁਸੀਬਤ ਘਟਦੀ ਨਹੀਂ ਹੈ, ਸਗੋਂ ਵੱਧਦੀ ਜਾਂਦੀ ਹੈ। ਗੱਲ ਤਾਂ ਸਭ ਕਾ ਸਾਥ ਸਭ ਕਾ ਵਿਕਾਸ ਕੀ ਹੈ, ਪਰ ਇੱਥੇ ਤਾਂ ਕੁਛ ਹੋਰ ਹੀ ਘਟਨਾਕ੍ਰਮ। ਔਰ ਕਹਿੰਦੇ ਅੱਜ ਦੀ ਰਾਤ ਉਹਨਾਂ ਹਿੰਦੂਆਂ 'ਤੇ ਜਿਹੜੇ ਉੱਥੇ ਰਹਿ ਰਹੇ ਆ ਭਾਰੀ ਹੈ। ਚਲੋ ਉਹ ਵੀ ਕਿਸੇ ਤਰੀਕੇ ਬਚ ਜਾਣਗੇ, ਉਹਨਾਂ ਦਾ ਵੀ ਰੱਬ ਜਿਨ੍ਹਾਂ ਦਾ ਹੋਏਗਾ ਉਹਨਾਂ ਨਾਲ ਹੋਊਗਾ।
ਅਤੇ ਸਰਕਾਰਾਂ ਦੇ ਤਖ਼ਤਾ ਪਲਟ ਹੋਣ ਦਾ ਸਾਫ਼ ਜਿਹੜਾ ਐਗਜ਼ਾਮਪਲ ਹੈ, ਉਹ ਸਾਡੇ ਸਾਹਮਣੇ ਆਉਂਦਾ ਕਿ ਸਾਨੂੰ ਪਤਾ ਲੱਗਦਾ ਕਿ ਇੱਦਾਂ ਸਰਕਾਰਾਂ ਜਿਹੜੀਆਂ ਉਹ ਪਲਟੀਆਂ ਜਾਂਦੀਆਂ ਅਤੇ ਇਵੇਂ ਦੇਸ਼ ਛੱਡਣੇ ਪੈਂਦੇ ਆ। ਕਈ ਵਾਰੀ ਅਸੀਂ ਪੜ੍ਹਾਉਂਦੇ ਹਾਂ ਥਿਊਰੀ ਅਤੇ ਨਹੀਂ ਪਤਾ ਚੱਲਦਾ, ਅਤੇ ਜਦੋਂ ਸਾਹਮਣੇ ਘਟਨਾਕ੍ਰਮ ਹੁੰਦੇ ਆ, ਕਈਆਂ ਨੇ ਉਹ ਵੀ ਨਹੀਂ ਦੇਖੇ ਹੋਣੇ, ਅਤੇ ਉਸ ਟਾਈਮ ਵੀ ਪਤਾ ਚੱਲਦਾ ਕਿ ਬਈ ਵੀ ਦੇਸ਼ ਦੇ ਵਿੱਚ ਕਿਵੇਂ ਹਾਲਾਤ ਬਣ ਜਾਂਦੇ ਆ ਤਖ਼ਤਾ ਪਲਟਣ ਤੋਂ ਬਾਅਦ। ਅਤੇ ਇੰਨਾ ਵੱਡਾ ਹਜੂਮ ਜਿੱਥੇ ਹੋਵੇ, ਉੱਥੇ ਕਿਸੇ ਪਾਵਰਫੁੱਲ ਬੰਦੇ ਦੀ ਵੀ ਨਹੀਂ ਚੱਲਦੀ, ਅਤੇ ਉਹਦੇ ਵਿਰੁੱਧ ਜਦੋਂ ਆਰਮੀ ਹੋ ਜੇ ਤਾਂ ਫਿਰ ਤਾਂ ਬਿਲਕੁਲ ਹੀ ਨਹੀਂ।